ਨਾ ਬੜੀ ਵਾਰੀ ਬੇਨਤੀ ਕਰਦਾ ਹੁੰਨਾ ਕਿ ਭਾਈ ਜਿਹੜਾ gurbani ਦਾ ਗਿਆਨ ਹੈ ਨਾ, ਇਹ ਇੰਜ ਨਹੀਂ ਹੈ ਵੀ ਵੱਧ ਪੜ੍ਹਨ ਦੇ ਨਾਲ ਆ ਜਾਏਗਾ ਜਾਂ ਕੋਈ ਇਹ ਤਾਂ ਭਾਵਨਾ ਦੀ ਗੱਲ ਹੈ। ਜਿੰਨੇ ਜ਼ਿਆਦਾ ਝੋਲੀ ਅੱਡ ਲਈ, ਜਿਹੜਾ ਭਾਵਨਾ 'ਚ ਨਿਵ ਗਿਆ ਨਾ, ਉਸ ਨੂੰ ਸਾਧ ਸੰਗਤ ਜੀਓ gurbani ਦਾ ਗਿਆਨ ਮਿਲ ਜਾਣਾ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਬੇਨਤੀ ਕੀਤੀ ਸੀ ਕਿ ਮੰਨ ਲਓ ਕਿਸੇ ਨੂੰ ਪੜ੍ਹਨਾ ਹੀ ਨਹੀਂ ਆਉਂਦਾ, gurbani ਨਹੀਂ ਪੜ੍ਹਨੀ ਆਉਂਦੀ, ਤੇ ਆਪਾਂ ਇਹ ਥੋੜ੍ਹਾ ਕਹਿ ਸਕਦੇ ਹਾਂ ਵੀ gurbani ਦਾ ਗਿਆਨ ਨਹੀਂ ਲੈ ਸਕਦਾ। ਜਿਹਦੇ ਨੇਤਰ ਨਹੀਂ ਨੇ, ਜਿਹਨੂੰ ਦਿਖਦਾ ਨਹੀਂ ਹੈ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਹੁਣ gurbani ਦਾ ਗਿਆਨ ਨਹੀਂ ਲੈ ਸਕਦਾ, ਇਹਨੂੰ ਦਿਖਦਾ ਹੀ ਨਹੀਂ, ਬਾਣੀ ਕਿੱਥੋਂ ਪੜ੍ਹੇਗਾ, ਸੁਣਦਾ ਹੀ ਨਹੀਂ, ਬਾਣੀ ਕਿੱਥੋਂ ਸੁਣੇਗਾ, ਜੀਭ ਨਹੀਂ ਹੈ, ਬੋਲ ਹੀ ਨਹੀਂ ਸਕਦਾ, ਨਾਮ ਕਿਵੇਂ ਜਪੇਗਾ। ਪਰ ਸਾਧ ਸੰਗਤ ਜੀਓ, ਮਹਾਰਾਜ ਜੀ ਦੀਆਂ ਬਖਸ਼ਿਸ਼ਾਂ gurbani ਵਿੱਚ ਬੇਅੰਤ ਹੀ ਬੇਅੰਤ ਹਨ। ਚਾਹੇ ਤੁਸੀਂ ਨਾਮ ਸਿਮਰਨ ਕਰ ਲਓ, ਬਾਣੀ ਪੜ੍ਹਨੀ ਨਹੀਂ ਆਉਂਦੀ, ਮੂਲ ਮੰਤਰ ਦਾ ਪਾਠ ਕਰ ਲਓ, ਇਹਦੇ ਵਿੱਚ ਬਹੁਤ ਬਖਸ਼ਿਸ਼ਾਂ ਰਹਿਮਤਾਂ ਨੇ। ਇੱਕ ਲੜਕੀ ਹੈ ਸਾਧ ਸੰਗਤ ਜੀਓ, ਉਹ ਆਪਣੇ ਤੋਂ ਇੱਧਰ ਕਾਫੀ ਦੂਰ ਹੈ, ਛੱਤੀਸਗੜ੍ਹ ਇਲਾਕੇ ਦੇ ਵਿੱਚ ਉਹ ਰਹਿੰਦੀ ਹੈ ਅਜੇ ਵੀ। ਤੇ ਉਹਨੇ ਦੱਸਿਆ ਹੈ, ਉਹਦਾ ਫੋਨ ਆਇਆ, ਉਹ ਕਥਾ ਦੇਖਦੀ ਹੈ, ਵੀਡੀਓ ਅੱਜ ਕੱਲ੍ਹ ਮੈਂ ਰਿਕਾਰਡ ਕਰਕੇ ਜੋ ਪਾਉਂਦਾ, ਉਹਨੇ ਵੀਡੀਓ ਦੇਖੀ ਅੰਮ੍ਰਿਤ ਵੇਲੇ ਦੀ ਤੇ ਉਹਨੇ ਫੋਨ ਕੀਤਾ, ਦੱਸਿਆ ਆਪਣੀ ਗੱਲ। ਉਹ ਕਹਿੰਦੀ ਹੈ ਕਿ ਭਾਈ ਸਾਹਿਬ ਜੀ, ਕਿ ਮੈਂ ਨਾ ਹਿੰਦੂ ਪਰਿਵਾਰ ਦੀ ਲੜਕੀ ਹਾਂ, ਮੈਂ ਹਿੰਦੂ ਘਰ ਦੇ ਵਿੱਚ ਮੇਰਾ ਜਨਮ ਹੋਇਆ ਤੇ ਜਿਹੜੇ ਮੇਰੇ ਘਰ ਵਾਲੇ ਨੇ ਉਹ ਸਾਰੇ ਆਪਣੇ ਧਰਮ ਨੂੰ ਫੋਲੋ ਕਰਦੇ ਨੇ, ਪਰ ਕਹਿੰਦੀ ਪਤਾ ਨਹੀਂ ਕੀ ਮੇਰੇ ਦਿਲ 'ਚ ਹੈ, ਮੈਨੂੰ ਖੁਦ ਨੂੰ ਕਹਿੰਦੀ ਇਸ ਗੱਲ ਦਾ ਜਵਾਬ ਨਹੀਂ ਪਤਾ ਵੀ ਮੇਰੀ ਸਿੱਖ ਧਰਮ ਵੱਲ ਖਿੱਚ ਬੜੀ ਹੈ, ਵੀ ਇੱਥੇ ਸਾਡੇ ਨੇੜੇ ਤੇੜੇ ਕੋਈ ਐਸਾ ਹੈ ਵੀ ਨਹੀਂ, ਸਿੱਖ ਵੀ ਨਹੀਂ ਰਹਿੰਦੇ, ਕੋਈ ਸਿੱਖੀ ਦਾ ਪ੍ਰਚਾਰ ਵੀ ਨਹੀਂ ਹੈ, ਪਰ ਫਿਰ ਵੀ ਕਹਿੰਦੀ ਮੇਰੇ ਬੜੀ ਖਿੱਚ ਰਹਿੰਦੀ ਹੈ ਹਮੇਸ਼ਾ ਹੀ, ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ, ਵੀ ਮੈਂ ਆਨਲਾਈਨ ਸੁਣਦੀ ਰਹਿੰਦੀ ਹਾਂ ਪਾਠ, ਕੀਰਤਨ, ਕਥਾ ਵਿਚਾਰ। ਤੇ ਕਹਿੰਦੀ ਇੱਕ ਕਾਫੀ ਸਮੇਂ ਪਹਿਲਾਂ ਦੀ ਗੱਲ ਹੈ, ਉਹਨੇ ਦੱਸਿਆ ਕਿ ਮੈਂ ਪੜ੍ਹਨਾ ਚਾਹਿਆ ਵੀ ਕੁਛ gurbani ਨੂੰ ਪੜ੍ਹਾਂ, ਪਰ ਪੜ੍ਹਨਾ ਕਹਿੰਦੀ ਬੜੀ ਔਖਾ ਸੀ, ਨਾ ਮੈਨੂੰ ਗੁਰਮੁਖੀ ਦਾ ਪਤਾ, ਨਾ ਮੈਨੂੰ ਕੁਛ ਪਤਾ। ਫਿਰ ਮੈਨੂੰ ਕਿਸੇ ਨੇ ਕਹਿੰਦੀ ਦੱਸਿਆ ਵੀ ਇੱਕ ਮੂਲ ਮੰਤਰ ਦਾ ਪਾਠ ਹੈ, ਉਹ ਛੋਟਾ ਜਿਹਾ ਪਾਠ ਹੈ, ਵੀ ਤੂੰ ਉਹ ਕਿਸੇ ਤਰੀਕੇ ਯਾਦ ਕਰ ਲੈ, ਵੀ ਮੂਲ ਮੰਤਰ 'ਚ ਵੀ ਬੜੀਆਂ ਬਖਸ਼ਿਸ਼ਾਂ ਨੇ। ਉਹ ਕਹਿੰਦੀ ਮੈਂ ਫਿਰ ਵੀਡੀਓ ਕੱਢ ਕੇ ਮੂਲ ਮੰਤਰ ਦਾ ਪਾਠ ਸੁਣ ਸੁਣ ਕੇ ਨਾ ਆਪਣੀ ਭਾਸ਼ਾ ਦੇ ਵਿੱਚ ਲਿਖ ਲਿਆ ਆਪਣੇ ਹਿਸਾਬ ਨਾਲ, ਵੀ ਮੂਲ ਮੰਤਰ ਦਾ ਪਾਠ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਉਹ ਆਪਣੀ ਭਾਸ਼ਾ ਵਿੱਚ ਲਿਖ ਲਿਆ, ਬਾਰ-ਬਾਰ ਸੁਣ ਸੁਣ ਕੇ ਲਿਖ ਲਿਆ। ਫਿਰ ਮੈਂ ਉਸ ਨੂੰ ਪੜ੍ਹਨ ਲੱਗ ਗਈ। ਇਸ ਤਰ੍ਹਾਂ ਕਹਿੰਦੀ ਕਾਫੀ ਦਿਨ, ਕਾਫੀ ਸਮਾਂ ਬਤੀਤ ਹੋ ਗਿਆ, ਕਾਫੀ ਟਾਈਮ ਲੰਘ ਗਿਆ, ਤੇ ਨਾ ਅਚਾਨਕ ਉਸ ਨੂੰ ਪੈਰਾਲਾਈਜ਼ ਦਾ ਜਿਹੜਾ ਸੀ ਅਟੈਕ ਆਇਆ ਇੱਕਦਮ।
ਉਹਦੀ ਸੁੱਧ ਬੁੱਧ ਖਤਮ ਹੋ ਗਈ, ਉਹਦੇ ਸਰੀਰ ਦੇ ਅੰਗ ਜਿਹੜੇ ਸਨ ਹਿਲਣੇ ਜੁਲਣੇ ਬਿਲਕੁਲ ਖਤਮ ਹੋ ਗਏ, ਹਸਪੀਟਲ ਐਡਮਿਟ ਹੋ ਗਈ। ਕਈ ਦਿਨ ਕਹਿੰਦੀ ਮੈਂ ਐਵੇਂ ਹੀ ਪਈ ਰਹੀ, ਮੈਨੂੰ ਕੋਈ ਹੋਸ਼ ਹੀ ਨਹੀਂ ਸੀ। ਪਰਿਵਾਰ ਦੇ ਜੀ ਰੋਣ ਕੁਰਲਾਣ, ਇੱਧਰ ਉੱਧਰ ਡਾਕਟਰਾਂ ਕੋਲ ਭੱਜੇ, ਸਾਰਾ ਇਲਾਜ ਕਰਾਇਆ। ਫਿਰ ਕਹਿੰਦੀ ਜਦੋਂ ਮੈਨੂੰ ਕਈ ਦਿਨਾਂ ਬਾਅਦ ਹੋਸ਼ ਆਇਆ ਨਾ, ਤੇ ਮੈਨੂੰ ਡਾਕਟਰਾਂ ਦੱਸਿਆ, ਸਾਰਿਆਂ ਨੇ ਜਦੋਂ ਦੱਸਿਆ ਵੀ ਤੇਰੇ ਸਰੀਰ ਦਾ ਕੋਈ ਅੰਗ ਹੁਣ ਹਿੱਲ ਜੁਲ ਨਹੀਂ ਸਕਦਾ, ਡਾਕਟਰ ਇੱਦਾਂ ਕਹਿੰਦੇ ਨੇ। ਸਰੀਰਾਂ ਦੇ ਵਿੱਚ ਬੜਾ ਕੁਝ ਐਸਾ ਸਾਧ ਸੰਗਤ ਜੀ ਚੱਲ ਜਾਂਦਾ, ਚੰਗਾ ਭਲਾ ਬੰਦਾ ਚੱਲਦਾ ਫਿਰਦਾ ਨਾ, ਕਈ ਵਾਰੀ ਕੋਈ ਐਸੀ ਬਿੱਧ ਬਣ ਜਾਂਦੀ ਹੈ, ਪਤਾ ਨਹੀਂ ਇੰਨੀਆਂ ਬਰੀਕ ਬਰੀਕ ਸਾਡੀਆਂ ਨਸਾਂ ਨੇ ਸਰੀਰ 'ਚ, ਕੋਈ ਐਸੀ ਦਬ ਜਾਂਦੀ ਹੈ, ਕੁਝ ਐਸਾ ਹੋ ਜਾਂਦਾ, ਉਹ ਸਰੀਰ ਹੀ ਕਿਸੇ ਦਾ ਪਾਸਾ ਖਲੋ ਜਾਂਦਾ, ਕਿਸੇ ਦੀ ਲੱਤ, ਕਿਸੇ ਦੀ ਬਾਂਹ, ਕਿਸੇ ਦਾ ਸਾਰਾ ਸਰੀਰ ਹੀ ਖੜਾ ਹੋ ਜਾਂਦਾ। ਇਹ ਵਾਹਿਗੁਰੂ ਕੁਦਰਤ ਬੜੀ ਬੇਅੰਤ ਹੈ, ਇਹਨੇ ਸਰੀਰ ਦੇ ਵਿੱਚ ਵਾਹਿਗੁਰੂ ਜੀ ਨੇ ਬੜਾ ਕੁਝ ਸਾਡੇ ਪਾਇਆ। ਮਾੜੀ ਜੀ ਕੋਈ ਗੜਬੜ ਹੋ ਗਈ ਤੇ ਉਹ ਕਈ ਵਾਰੀ ਸਰੀਰ ਰੁਕ ਜਾਂਦਾ, ਕਈ ਵਾਰੀ ਵੱਡੀ ਵੱਡੀਆਂ ਗੜਬੜਾਂ ਹੋ ਜਾਂਦੀਆਂ, ਬੰਦਾ ਚੱਲਦਾ ਫਿਰਦਾ ਰਹਿੰਦਾ। ਇਹ ਵੀ ਇੱਕ ਕਰਾਮਾਤ ਹੀ ਹੈ ਕੁਦਰਤ ਦੀ। ਇੰਨੀ ਵੱਡੀ ਕੋਈ ਨੁਕਸ ਸਰੀਰ ਦੇ ਵਿੱਚ ਪੈ ਜਾਂਦਾ, ਬੰਦਾ ਫਿਰ ਵੀ ਤੁਰਦਾ ਫਿਰਦਾ ਰਹਿੰਦਾ ਹੈ। ਤੇ ਕਈਆਂ ਦੀ ਮਾੜੀ ਜੀ ਕਹਿੰਦੇ ਛੋਟੀ ਜੀ ਨਸ ਦੱਬੀ ਗਈ, ਛੋਟੀ ਜੀ, ਕਹਿੰਦੇ ਉਹਦੇ ਨਾਲ ਸਰੀਰ ਹੀ ਸਾਰਾ ਰੁਕ ਗਿਆ, ਕਿਸੇ ਦੀ ਲੱਤਾਂ, ਕਿਸੇ ਦੀ ਬਾਹਾਂ। ਇਹ ਸੱਚ ਹੈ ਨਾ, ਸਾਰਾ ਆਪਾਂ ਸੁਣਦੇ ਦੇਖਦੇ ਹਾਂ। ਤੋ ਕਹਿੰਦੀ ਜਦੋਂ ਮੈਨੂੰ ਹੋਸ਼ ਆਇਆ ਤੇ ਮੈਂ ਬੜਾ ਪਰੇਸ਼ਾਨ ਹੋਈ, ਦੁਖੀ ਹੋਈ ਵੀ ਮੇਰੇ ਨਾਲ ਇਹ ਕੀ ਹੋ ਗਿਆ ਹੈ, ਅਜੇ ਮੇਰੀ ਉਮਰ ਬੜੀ ਛੋਟੀ ਹੈ ਤੇ ਇਹ ਮੇਰੇ ਨਾਲ ਇਸ ਤਰ੍ਹਾਂ ਐਡਾ ਵੱਡਾ ਇਹ ਮੈਂ ਹੁਣ ਹਿੱਲ ਜੁਲ ਨਹੀਂ ਪਾ ਰਹੀ, ਤੁਰ ਫਿਰ ਨਹੀਂ ਪਾਵਾਂਗੀ। ਤੇ ਉਹ ਕਹਿੰਦੀ ਵੀ ਉੱਥੇ ਮੇਰੀ ਸੁਰਤੀ ਜਿਹੜੀ ਹੈ ਨਾ gurbani ਵੱਲ ਆਈ, ਮੂਲ ਮੰਤਰ ਵੱਲ ਆਈ, ਸਿਮਰਨ ਵਾਲੇ ਪਾਸੇ ਆਈ ਵੀ ਮੈਂ ਸਿਮਰਨ ਕਰਾਂ ਗੁਰੂ ਮਹਾਰਾਜ ਜੀ ਦਾ। ਮੈਂ ਮੂਲ ਮੰਤਰ ਲਿਖਿਆ ਸੀ ਤੇ ਉਹ ਕਹਿੰਦੀ ਲਿਖ ਲਿਖ ਕੇ ਪੜ੍ਹ ਪੜ੍ਹ ਕੇ ਮੈਨੂੰ ਯਾਦ ਹੋ ਗਿਆ ਸੀ। ਤੇ ਉੱਥੇ ਪਈ ਪਈ ਨੇ ਨਾ ਮੈਂ ਮੂਲ ਮੰਤਰ ਬੋਲਣਾ ਸ਼ੁਰੂ ਕਰ ਦਿੱਤਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਕਹਿੰਦੀ ਵੀ ਇਸ ਤਰ੍ਹਾਂ ਮੈਂ ਮੂਲ ਮੰਤਰ ਬਾਰ-ਬਾਰ ਪੜ੍ਹਨਾ ਸ਼ੁਰੂ ਕਰਤਾ। ਮੇਰੇ ਘਰ ਵਾਲੇ ਦੇਖਦੇ ਵੀ ਇਹ ਕੀ ਪੜ੍ਹ ਰਹੀ, ਕਹਿੰਦੇ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਵੀ ਇਹ ਕੀ ਚੀਜ਼ ਸੀ, ਉਹਨਾਂ ਵਾਸਤੇ ਤਾਂ ਪਤਾ ਨਹੀਂ ਕੋਈ ਜਾਦੂ ਮੰਤਰ ਜਾਂ ਕੋਈ ਦੂਜੀ ਦੁਨੀਆ ਦੇ ਕੋਈ ਸ਼ਬਦ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਕੀ ਸੀ। ਕਹਿੰਦੀ ਮੈਂ ਪੜ੍ਹਦੀ ਰਹੀ, ਪੜ੍ਹਦੀ ਰਹੀ ਤੇ ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ, ਰੋਕਿਆ ਨਹੀਂ, ਟੋਕਿਆ ਨਹੀਂ ਫਿਲਹਾਲ। ਤੇ ਕਹਿੰਦੀ ਜਦੋਂ ਮੈਂ ਪੜ੍ਹਦੀ ਰਹੀ, ਪੜ੍ਹਦੀ ਰਹੀ, ਮੇਰੀ ਸੁਰਤੀ ਜੁੜੀ ਤੇ ਮੈਂ ਅਰਦਾਸ ਵੀ ਕੀਤੀ। ਬਾਬਾ ਦੀਪ ਸਿੰਘ ਜੀ ਦਾ ਨਾਮ ਲੈਂਦੀ ਹੈ ਉਹ, ਬਾਬਾ ਬੁੱਢਾ ਜੀ ਦਾ ਨਾਮ ਲੈਂਦੀ ਹੈ, ਹੋਰ ਵੀ ਬੜੇ ਸਿੰਘ ਯੋਧਿਆਂ ਸੂਰਮਿਆਂ ਦੀਆਂ ਗਾਥਾਵਾਂ ਉਹ ਕਹਿੰਦੀ ਮੈਂ ਸੁਣੀਆਂ ਨੇ। ਤੇ ਮੈਂ ਸਭ ਦਾ ਧਿਆਨ ਧਰਿਆ, ਗੁਰਾਂ ਦਾ ਧਿਆਨ ਧਰਿਆ, ਕਿਹਾ ਕਿ ਸਤਿਗੁਰੂ ਜੀ, ਬਾਬਾ ਜੀ ਮੈਨੂੰ ਠੀਕ ਕਰੋ, ਮੈਨੂੰ ਕਿਉਂ ਤੁਸੀਂ ਇਸ ਤਰ੍ਹਾਂ ਪਾਇਆ। ਤੇ ਉਹ ਪਾਠ ਕਰਦੀ ਰਹੀ, ਕਰਦੀ ਰਹੀ, ਕਰਦੀ ਰਹੀ। ਸਾਧ ਸੰਗਤ ਜੀ ਉਹ ਕੁਝ ਹੀ ਦਿਨਾਂ ਦੇ ਵਿੱਚ ਰਿਪੋਰਟਾਂ ਕਰਾਈਆਂ, ਉਹਦੇ ਸਰੀਰ 'ਚ ਹਿਲਜੁਲ ਸ਼ੁਰੂ ਹੋ ਗਈ। ਮੂਲ ਮੰਤਰ ਦੇ ਪਾਠ ਕਰਨ ਦੇ ਨਾਲ ਉਹਨੂੰ ਹੋਰ ਕੋਈ ਬਹੁਤਾ ਗਿਆਨ ਨਹੀਂ। ਗੁਰੂ ਸਾਹਿਬ ਦੇਖਦੇ ਨੇ ਭਾਵਨਾ, ਕੋਈ ਕਿੰਨਾ ਭਾਵ ਨਾਲ ਜੁੜਿਆ ਹੋਇਆ ਹੈ, ਕੋਈ ਕਿੰਨੀ ਸ਼ਰਧਾ ਨਾਲ ਗੁਰੂ ਮਹਾਰਾਜ ਨਾਲ ਜੁੜਿਆ ਹੋਇਆ ਹੈ। ਫਿਰ ਸਾਡੇ ਤੋਂ ਕੋਈ ਭੁੱਲ ਗਲਤੀ ਵੀ ਹੋ ਜਾਏ ਨਾ, ਜੇ ਭਾਵਨਾ ਪੂਰੀ ਹੈ, ਮਹਾਰਾਜ ਚਿਤਾਰਦੇ ਨਹੀਂ ਉਸ ਭੁੱਲ ਗਲਤੀ ਨੂੰ। ਉਹ ਇੱਕ ਬੀਬੀ ਦੀ ਆਪ ਜੀ ਨੇ ਸਾਖੀ ਸੁਣੀ ਹੈ ਨਾ, ਮਹਾਰਾਜ ਘਰ ਗਏ, ਉਹਨਾਂ ਦੇ ਸਿੰਘ ਨਾਲ ਗਏ, ਪ੍ਰਸ਼ਾਦਾ ਛਕਾਇਆ, ਉਹਨੇ ਬੜੇ ਭਾਵਨਾ ਨਾਲ ਪ੍ਰਸ਼ਾਦਾ ਛਕਾ ਕੇ ਸੇਵਾ ਕੀਤੀ। ਮਹਾਰਾਜ ਜਾਣ ਲੱਗੇ, ਮਹਾਰਾਜ ਕਹਿੰਦੇ ਬੀਬੀ ਕੁਝ ਇੱਛਾ ਹੈ, ਕੁਝ ਮੰਗਣਾ ਹੈ ਤਾਂ ਤੁਸੀਂ ਮੰਗ ਲਓ। ਕਹਿੰਦੀ ਜੀ ਨਹੀਂ ਮਹਾਰਾਜ, ਕੀ ਮੰਗਣਾ, ਸਭ ਕੁਝ ਤੁਸੀਂ ਦਿੱਤਾ ਹੈ, ਨਾਮ ਜਪਨੇ, ਸਿਮਰਨ ਕਰਨੇ ਆ, ਮਨ ਤੁਹਾਡੇ 'ਚ ਜੁੜਿਆ ਹੈ, ਵਿਕਾਰਾਂ ਦਾ ਸਾਡੇ 'ਚ ਤਿਆਗ ਹੈ, ਮਹਾਰਾਜ ਕੀ ਮੰਗਣਾ, ਕੁਛ ਨਹੀਂ। ਮਹਾਰਾਜ ਨੇ ਫਿਰ ਕਿਹਾ ਵੀ ਮੰਗ ਲਓ। ਕਹਿੰਦੇ ਨਹੀਂ ਜੀ ਕੀ ਮੰਗਣਾ ਹੈ। ਫਿਰ ਉਹ ਅਖੀਰ ਤੇ ਕਹਿੰਦੀ ਕਿ ਸਤਿਗੁਰੂ ਮਹਾਰਾਜ ਜੇ ਤੁਸੀਂ ਕੁਝ ਦੇਣਾ ਹੀ ਚਾਹੁੰਦੇ ਹੋ ਤੇ ਕਿਰਪਾ ਕਰੋ ਮੇਰੇ ਜਿਹੜੇ ਐਬ ਨੇ ਉਹ ਕੱਟ ਦਿਓ। ਤੇ ਬੋਲਦੀ ਹੈ, ਸ਼ਬਦ ਬਣਾ ਕੇ ਬੋਲਦੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਇਹ ਦੋ ਤਿੰਨ ਵਾਰੀ ਜਦੋਂ ਬੋਲਿਆ, ਸਿੰਘਾਂ ਫੜ ਕੇ ਲਾਇਆ, ਬੀਬੀ ਕੀ ਕਹਿ ਰਹੀ ਹੈ, ਉਲਟ ਬੋਲ ਰਹੀ ਹੈ, ਗਲਤ ਬੋਲ ਰਹੀ ਹੈ, ਗੁਰੂ ਸਾਹਿਬ ਨੂੰ ਪਾਪੀ ਕਹੀ ਜਾ ਰਹੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ। ਤੇ ਗੁਰੂ ਮਹਾਰਾਜ ਨੇ ਕਿਹਾ ਰੁਕ ਜਾਓ ਸਿੰਘੋ, ਅਸੀਂ ਇਹਦੀ ਭਾਵਨਾ ਜਾਣ ਗਏ, ਸ਼ਬਦ ਬੇਸ਼ੱਕ ਅੱਗੇ ਪਿੱਛੇ ਬੋਲ ਰਹੀ ਹੈ ਪਰ ਇਹਦੇ ਭਾਵ ਇਹੀ ਨੇ ਕਿ ਸਤਿਗੁਰੂ ਜੀ ਮੈਂ ਪਾਪੀ ਤੂੰ ਬਖਸ਼ਣਹਾਰ। ਇਹਦਾ ਅੰਦਰਲੀ ਸੁਰਤ ਉੱਥੇ ਟਿਕੀ ਹੈ। ਜ਼ਬਾਨ ਜਿਹੜੀ ਹੈ ਕਈ ਵਾਰੀ ਥਿੜਕ ਜਾਂਦੀ ਹੈ, ਵੱਡਿਆਂ ਵੱਡਿਆਂ ਦੀ ਜ਼ਬਾਨ ਥਿੜਕ ਜਾਂਦੀ ਹੈ, ਕਈ ਵਾਰੀ ਇੱਧਰ ਸ਼ਬਦ ਅੱਗੇ ਪਿੱਛੇ ਬੋਲਿਆ ਜਾਂਦਾ, ਦਿਮਾਗ 'ਚ ਗੱਲ ਹੋਰ ਹੁੰਦੀ ਹੈ, ਰਸਨਾ ਤੋਂ ਕੁਝ ਹੋਰ ਬੋਲਿਆ ਜਾਂਦਾ ਹੈ। ਇਸ ਕਰਕੇ ਜਦੋਂ gurbani ਵੀ ਪੜ੍ਹਦੇ ਹਾਂ, ਕਦੇ ਭੁੱਲ ਚੁੱਕ ਹੋ ਜਾਏ ਨਾ, ਡਰਨਾ ਨਹੀਂ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ, ਪੜ੍ਹੋ। ਜੇ ਅਸੀਂ ਤੁਰਾਂਗੇ, ਭੱਜਾਂਗੇ, ਠੇਡਾ ਲੱਗੇਗਾ, ਡਿੱਗਾਂਗੇ। ਜਿਹੜਾ ਤੁਰ ਹੀ ਨਹੀਂ ਰਿਹਾ, ਬੈਠਾ ਇੱਕ ਥਾਂ ਤੇ, ਉਹ ਕੀ ਹੀ ਡਿੱਗੇਗਾ ਤੇ ਕੀ ਹੀ ਕੁਛ ਪ੍ਰਾਪਤ ਕਰੇਗਾ। ਸੋ ਉਸ ਨੇ ਮੂਲ ਮੰਤਰ ਦਾ ਪਾਠ ਕੀਤਾ, ਭਾਵਨਾ ਨਾਲ ਕੀਤਾ ਸਾਧ ਸੰਗਤ ਜੀ, ਉਹ ਅਰਦਾਸ ਕੀਤੀ, ਗੁਰੂ ਸਾਹਿਬ ਨੇ ਉਹਦੀ ਅਰਦਾਸ ਪ੍ਰਵਾਨ ਕੀਤੀ ਤੇ ਉਹ ਅੱਜ ਬਿਲਕੁਲ ਠੀਕ ਠਾਕ ਹੈ, ਤੁਰ ਫਿਰ ਰਹੀ ਹੈ, ਪੜ੍ਹਾਈ ਲਿਖਾਈ ਆਪਣੀ ਕਰ ਰਹੀ ਹੈ, ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ। ਪਰ ਕਈ ਵਾਰ ਇੰਨੀਆਂ ਮੁਸ਼ਕਲਾਂ ਅੱਗੇ ਜੀਵਨ ਦੇ ਵਿੱਚ ਆ ਜਾਂਦੀਆਂ ਨੇ ਸਾਧ ਸੰਗਤ ਜੀ, ਕਈ ਵਾਰ ਘਰ ਵਾਲੇ, ਪਰਿਵਾਰ ਜੀ ਇਹ ਚੀਜ਼ਾਂ ਪ੍ਰਵਾਨ ਨਹੀਂ ਕਰਦੇ। ਉਹਦੇ ਜੀਵਨ 'ਚ ਇਹ ਬੜਾ ਵੱਡਾ ਹਜੇ ਚੈਲੰਜ ਚੱਲ ਰਿਹਾ ਹੈ ਕਿ ਪਰਿਵਾਰ ਵਾਲੇ ਅਲਾਓ ਨਹੀਂ ਕਰਦੇ gurbani ਵਾਲੇ ਪਾਸੇ ਜਾਣਾ, ਗੁਰੂ ਘਰ ਵਾਲੇ ਪਾਸੇ ਜਾਣਾ। ਉਹਨਾਂ ਨੇ ਬੰਦ ਕਰਾਤਾ ਵੀ ਤੂੰ ਇਹ ਪਾਠ ਕਰਨੀ ਹੈ, ਜਿਹੜਾ ਮੂਲ ਮੰਤਰ ਦਾ ਕਰਨੀ ਹੈ, ਇਹ ਬੰਦ ਕਰ। ਪਰ ਸਾਧ ਸੰਗਤ ਜੀ, ਜਿਹੜਾ ਨਾਮ ਇੱਕ ਵਾਰੀ ਵਿੱਚ ਹਿਰਦੇ 'ਚ ਆ ਗਿਆ ਨਾ, ਜਿਹਦੀ ਲਿਵ ਇੱਕ ਵਾਰੀ ਜੁੜ ਗਈ ਗੁਰੂ ਮਹਾਰਾਜ ਦੇ ਚਰਨਾਂ ਨਾਲ, ਉਹ ਜਿੰਨਾ ਮਰਜ਼ੀ ਯਤਨ ਕਰ ਲਵੇ, ਕੋਈ ਉਸ ਲਿਵ ਨੂੰ ਬਾਹਰ ਖਿੱਚਣ ਦੀ, ਉਹ ਬਾਹਰ ਖਿੱਚ ਨਹੀਂ ਸਕਦਾ, ਉਹ ਕੱਢ ਨਹੀਂ ਸਕਦਾ। ਸਾਡਾ ਤੇ ਇਤਿਹਾਸ ਗਵਾਹ ਹੈ, ਸਾਡੇ ਤੇ ਇਤਿਹਾਸ ਦੇ ਵਿੱਚ ਬੇਅੰਤ ਹੀ ਬੇਅੰਤ ਉਦਾਹਰਨਾਂ ਨੇ। ਸਿੰਘਾਂ ਨੂੰ, ਗੁਰਸਿੱਖਾਂ ਨੂੰ ਕਿੰਨੇ ਤਸ਼ੱਦਦ ਦਿੱਤੇ ਗਏ, ਕਿੰਨਾ ਕੁਛ ਕੀਤਾ ਗਿਆ, ਪਰ ਉਹ ਨਾਮ, ਉਹ ਸਿਮਰਨ, ਉਹ ਗੁਰੂ ਦਾ ਪਿਆਰ ਸਿੱਖਾਂ ਦੇ ਵਿੱਚੋਂ ਬਾਹਰ ਨਹੀਂ ਕੱਢ ਪਾਇਆ। ਚਾਹੇ ਉਹ ਕਿਸੇ ਵੀ ਧਰਮ ਦਾ ਹੋਏ। ਆਪਾਂ ਜ਼ਰੂਰੀ ਇਹ ਨਹੀਂ ਵੀ ਜਿਨ੍ਹਾਂ ਨੇ ਸਿੱਖ ਬਣੇ, ਹੁਣ ਸਾਈਂ ਮੀਆਂ ਮੀਰ ਜੀ ਵਰਗੇ ਪੀਰ ਬੁੱਧੂ ਸ਼ਾਹ ਜੀ ਵਰਗੇ, ਪੀਰ ਭੀਖਨ ਸ਼ਾਹ ਜੀ ਵਰਗੇ, ਸਾਧ ਸੰਗਤ ਜੀਓ, ਮੋਤੀ ਰਾਮ ਮਹਿਰਾ ਜੀ ਵਰਗੇ, ਦੀਵਾਨ ਟੋਡਰਮੱਲ ਜੀ ਵਰਗੇ, ਲੱਖੀ ਸ਼ਾਹ ਵਣਜਾਰਾ ਜੀ ਵਰਗੇ, ਇਹ ਸਾਰੇ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਪਰ ਇਹਨਾਂ ਦੇ ਅੰਦਰ ਭਾਵ ਪਿਆਰ ਗੁਰੂ ਸਾਹਿਬ ਮਹਾਰਾਜ ਪ੍ਰਤੀ ਅਥਾਹ ਭਰਿਆ ਹੋਇਆ ਹੈ। ਜਿਨ੍ਹਾਂ ਨੇ ਮਹਾਰਾਜ ਨੇ ਕਦੇ ਨਹੀਂ ਕਿਹਾ ਵੀ ਤੁਸੀਂ ਧਰਮ ਬਦਲੋ, ਤੁਸੀਂ ਧਰਮ ਪਰਿਵਰਤਨ ਕਰੋ ਤਾਂ ਹੀ ਤੁਹਾਡਾ ਭਲਾ ਹੋਏਗਾ। ਮਹਾਰਾਜ ਕਹਿੰਦੇ ਮਨ ਸੁੱਚਾ ਕਰ ਲਓ ਭਾਈ, ਮਨ ਸਾਫ਼ ਕਰ ਲਓ। ਜਿਹੜੇ ਧਰਮ ਦੇ ਵਿੱਚ ਤੁਸੀਂ ਹੈਗੇ ਹੋ ਬੇਸ਼ੱਕ ਉਹਦੇ ਵਿੱਚ ਹੀ ਰਵੋ, ਬਦਲੋ ਨਾ, ਪਰਿਵਰਤਨ ਨਾ ਕਰੋ, ਬਸ ਆਪਣਾ ਜੋ ਸਿਸਟਮ ਹੈ, ਮਨ ਹੈ, ਉਹਨੂੰ ਸਾਫ਼ ਕਰ ਲਓ। ਮਕਸਦ ਤੇ ਸਾਡਾ ਸਾਰੇ ਧਰਮ ਇਹੀ ਸਿਖਾਉਂਦੇ ਨੇ ਨਾ, ਨਾਮ ਜਪਣ ਦਾ। ਕੋਈ ਇਹ ਤੇ ਨਹੀਂ ਨਾ ਕਹਿੰਦਾ ਵੀ ਨਾਮ ਨਹੀਂ ਜਪਣਾ ਚਾਹੀਦਾ। ਆਪਾਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਹਾਂ, ਇਸਲਾਮਿਕ ਮਤ ਵਾਲੇ ਵੀਰ ਅੱਲਾ ਅੱਲਾ ਕਹਿੰਦੇ, ਖੁਦਾ ਖੁਦਾ ਕਹਿੰਦੇ, ਹਿੰਦੂ ਵੀਰ ਕੋਈ ਰਾਮ ਰਾਮ ਕਹਿੰਦਾ, ਕੋਈ ਕ੍ਰਿਸ਼ਨ ਕ੍ਰਿਸ਼ਨ ਕਹਿੰਦਾ, ਕੋਈ ਬੀਠੁਲ ਬੀਠੁਲ ਕਹਿੰਦਾ, ਕੋਈ ਨਾਰਾਇਣ ਨਾਰਾਇਣ ਕਹਿੰਦਾ, ਬੜੇ ਨਾਮ ਨੇ, ਕੋਈ ਰਾਧਾ ਰਾਧਾ ਕਹਿੰਦਾ। ਹੈ ਤਾਂ ਨਾਮ ਹੀ ਹੈ। ਮਹਾਰਾਜ ਜੀ ਦੀ ਬਾਣੀ ਨੇ ਕਿਹਾ ਉਹਦੇ ਨਾਮ ਬੇਅੰਤ ਨੇ। ਇਸ ਚੱਕਰ 'ਚ ਨਾ ਪਾਓ ਵੀ ਕਿਹੜਾ ਨਾਮ ਲੈਣਾ ਹੈ ਤੇ ਕਿਹੜਾ ਨਾਮ ਨਹੀਂ ਲੈਣਾ, ਕੀ ਜਪਣਾ ਹੈ। ਜਿਹਦੇ ਤੇ ਤੁਹਾਡਾ ਮਨ ਟਿਕਦਾ ਹੈ ਨਾ, ਵਾਹਿਗੁਰੂ ਕਹਿਣ ਤੇ, ਅੱਲਾ ਕਹਿਣ ਤੇ, ਬੀਠੁਲ ਕਹਿਣ ਤੇ, ਮੁਰਾਰੀ ਕਹਿਣ ਤੇ, ਜਿਹਦੇ ਤੇ ਮਨ ਟਿਕਦਾ ਉਹੀ ਨਾਮ ਜਪ ਲਓ, ਉਹੀ ਉਸੇ ਚੀਜ਼ ਦਾ ਸਿਮਰਨ ਕਰ ਲਓ, ਸਤਿਗੁਰੂ ਜੀ ਸਾਰੀਆਂ ਹੀ ਚੀਜ਼ਾਂ ਪ੍ਰਵਾਨ ਕਰਨਗੇ। ਅਸੀਂ ਤੇ ਬੜੇ ਵਡਭਾਗੇ ਹਾਂ ਸਾਧ ਸੰਗਤ ਜੀ, ਆਪਣੇ ਆਪ ਨੂੰ ਭਾਗਾਂ ਵਾਲੇ ਸਮਝੋ। ਸਾਡਾ ਜਨਮ ਸਿੱਖੀ ਦੇ ਅੰਦਰ ਹੋਇਆ ਹੈ। ਕਹਿੰਦੇ ਨੇ, ਕਿਸੇ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਜੇ ਸਾਡੇ ਲੱਖ ਚੰਗੇ ਕਰਮ ਹੋਣ ਨਾ, ਲੱਖ ਚੰਗੇ ਕਰਮ ਹੋਣ ਤਾਂ ਸਾਨੂੰ ਮਨੁੱਖਾ ਜਨਮ ਮਿਲਦਾ। ਜੇ ਅਸੀਂ